ਅੱਜ ਅਸੀਂ ਇੱਥੇ ਅਜਨਾਲਾ ਸ਼ਹਿਰ ਦੇ ਵਿੱਚ ਸ਼ਿਵ ਮੰਦਿਰ ਤੋਂ ਲੈ ਕੇ ਚੌਂਕ ਤੱਕ ਜਿਹੜਾ ਮਾਰਚ ਕੱਢਿਆ ਆ, ਤੁਸੀਂ ਲੋਕਾਂ ਦਾ ਜਿਹੜਾ ਆ ਇਹਦੇ ਵਿੱਚ ਦੇਖ ਰਹੇ ਹੋ, ਇਹਦੇ ਵਿੱਚ ਹਰ ਧਰਮ ਦੇ, ਹਰ ਜਾਤ ਦੇ ਲੋਕ ਸ਼ਾਮਿਲ ਹੋਏ ਨੇ। ਕਿਉਂ ਹੋਏ ਨੇ? ਕਿ ਜਿਹੜੀ ਪੁਲਵਾਮਾ ਦੀ ਘਟਨਾ ਜਿਹੜੀ ਬਾਈ ਤਰੀਕ ਨੂੰ ਵਾਪਰੀ, ਬਹੁਤ ਦੁਖਦਾਈ ਸੀਗੀ। ਅਸੀਂ ਸਾਰੇ ਹਿੰਦੁਸਤਾਨੀ ਹੋਣ ਦੇ ਨਾਤੇ ਅੱਜ ਇੱਥੇ ਆ। ਅਸੀਂ ਕਿਸੇ ਖਾਸ ਮਜ਼ਹਬ ਦੇ ਹੋਣ ਦੇ ਨਾਤੇ ਇੱਥੇ ਨਹੀਂ ਹੈਗੇ। ਅਸੀਂ ਹਿੰਦੁਸਤਾਨ ਵਾਸਤੇ ਇੱਥੇ ਆ, ਅਸੀਂ ਇਨਸਾਨੀਅਤ ਦੇ ਧਰਮ ਵਾਸਤੇ ਇੱਥੇ ਆ, ਮਨੁੱਖਤਾ ਵਾਸਤੇ ਇੱਥੇ ਆਏ ਆ। ਅਸੀਂ ਜਿਹੜੇ ਵੀ ਦਹਿਸ਼ਤਗਰਦਾਂ ਨੇ ਉੱਥੇ ਕੀਤਾ, ਜੋ ਵੀ ਦਹਿਸ਼ਤਗਰਦੀ ਫੈਲਾਈ, ਅਸੀਂ ਉਹਦੀ ਨਿੰਦਾ ਕਰਦੇ ਆ। ਸਾਡੀ ਸਾਰੀ ਪਾਰਟੀ ਅੱਜ ਇੱਥੇ ਹੈ। ਸਾਡੇ ਜਿਹੜੇ ਸ਼ਹਿਰ ਦੇ ਸਾਰੇ ਧਾਰਮਿਕ ਨੁਮਾਇੰਦੇ ਇੱਥੇ ਨੇ, ਮੰਦਰ ਕਮੇਟੀਆਂ ਇੱਥੇ ਨੇ, ਸਾਰੇ ਧਾਰਮਿਕ ਨੁਮਾਇੰਦੇ ਆਏ ਨੇ, ਤਾਂ ਕਿ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਅੱਜ ਅਸੀਂ ਸਿਰਫ ਇੱਕ ਇਨਸਾਨੀਅਤ ਦੇ ਨਾਤੇ ਇੱਥੇ ਆਏ ਹਾਂ। ਅਸੀਂ ਉਹਨਾਂ ਦੇ ਨਾਲ ਆਪਣੀ ਹਮਦਰਦੀ, ਜਿਨ੍ਹਾਂ ਪਰਿਵਾਰਾਂ ਨੇ ਪੁੱਤ ਗਵਾਏ ਨੇ, ਪਤੀ ਗਵਾਏ ਨੇ, ਭਰਾ ਗਵਾਏ ਨੇ, ਉਹਨਾਂ ਨਾਲ ਅਸੀਂ ਜਿਹੜਾ ਅੱਜ ਦੁੱਖ ਸਾਂਝਾ ਕਰਦੇ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਬਲ ਬਖਸ਼ੇ। ਪਰ ਜਦੋਂ ਅਸੀਂ ਅੱਜ ਇਹ ਕੈਂਡਲ ਮਾਰਚ ਕੱਢ ਰਹੇ ਹਾਂ ਤੇ ਸਾਡਾ ਹਿੰਦੁਸਤਾਨੀ ਹੋਣ ਦੇ ਨਾਤੇ ਜਿਹੜੇ ਸਵਾਲ ਨੇ, ਤੁਹਾਡੇ ਥਰੂ ਜਿਹੜੀ ਇਹ ਮੇਰੀ ਅਪੀਲ ਇਹ ਆ ਕਿ ਸਾਡੇ ਸਵਾਲ ਅੱਜ ਜਿਹੜੇ ਸਾਡੇ ਮਨਾਂ ਦੇ ਵਿੱਚ ਸਵਾਲ ਸਾਡੇ ਕਿਸੇ ਮਜ਼ਹਬ ਨੂੰ ਲੈ ਕੇ ਨਹੀਂ ਹੋਣੇ ਚਾਹੀਦੇ। ਸਾਡੇ ਸਵਾਲ ਇਹ ਹੋਣੇ ਚਾਹੀਦੇ ਨੇ ਕਿ ਜਿੱਥੇ ਦੋ ਹਜ਼ਾਰ ਤੋਂ ਵੱਧ ਸੈਲਾਨੀ ਸੀਗੇ, ਉੱਥੇ ਸੁਰੱਖਿਆ ਕਿਉਂ ਨਹੀਂ ਸੀ? ਉੱਥੇ ਅੱਤਵਾਦੀਆਂ ਕੋਲ ਇੰਨਾ ਟਾਈਮ ਕਿੱਦਾਂ ਸੀ ਕਿ ਉਹ ਪੁੱਛ-ਪੁੱਛ ਕੇ ਗੋਲੀ ਚਲਾਣ? ਹਿੰਦੁਸਤਾਨੀ ਹੋਣ ਦੇ ਨਾਤੇ ਸਾਨੂੰ ਇਹ ਸਵਾਲ ਪੁੱਛਣ ਦੀ ਲੋੜ ਹੈ। ਇਹ ਸਵਾਲ ਪੁੱਛਣ ਦੀ ਲੋੜ ਨਹੀਂ ਕਿ ਸਾਡਾ ਮਜ਼ਹਬ ਕੀ ਹੈ। ਸਾਡਾ ਸਾਰਿਆਂ ਦਾ ਮਜ਼ਹਬ, ਅਸੀਂ ਹਿੰਦੁਸਤਾਨੀ ਆ, ਮਨੁੱਖਤਾ ਆ, ਇਨਸਾਨੀਅਤ ਆ, ਤੇ ਸਾਨੂੰ ਜਿਹੜੀਆਂ ਕਮੀਆਂ ਨੇ ਉਹਨਾਂ ਤੇ ਵਿਚਾਰ ਕਰਨ ਦੀ ਲੋੜ ਹੈ।
ਹਰ ਹਰ ਮਹਾਦੇਵ।
ਅੱਜ ਆਪਾਂ ਸਾਰੇ ਇਕੱਠੇ ਹੋਏ ਇੱਕ ਬੜੀ ਦੁੱਖ ਦੀ ਘੜੀ ਵਿੱਚ, ਜਿਹੜਾ ਬਹੁਤ ਹੀ ਘਿਨਾਉਣੀ ਤੇ ਦੁਖਦਾਈ ਜਿਹੜੀ ਘਟਨਾ ਵਾਪਰੀ ਹੈ। ਇਹ ਹਿੰਦੁਸਤਾਨ 'ਚ ਹੋਇਆ ਹੈ। ਇਹ ਪਹਿਲੀ ਘਟਨਾ ਹੈ ਕਿ ਜਦੋਂ ਪਬਲਿਕ ਦੇ ਉੱਪਰ ਮਤਲਬ ਕਿ ਇਹੋ ਜਿਹੀ ਜਿਹੜੀ ਹੈ ਘਿਨਾਉਣੀ ਕਾਰਵਾਈ ਕੀਤੀ ਗਈ ਹੈ। ਫਿਰ ਉਹਨਾਂ ਨੇ ਪੁੱਛਿਆ ਗਿਆ, ਤੁਹਾਡਾ ਨਾਂ ਕੀ ਹੈ? ਸਪੈਸ਼ਲ ਇੱਕ ਕਮਿਊਨਿਟੀ ਨੂੰ ਜਿਹੜਾ ਉਹ ਟਾਰਗੇਟ ਕੀਤਾ ਗਿਆ ਹੈ। ਬਹੁਤ ਮਾੜੀ ਕੀਤਾ ਹੈ। ਕਿਸੇ ਲੇਡੀਜ਼ ਨੂੰ ਕੁਝ ਨਹੀਂ ਕਿਹਾ, ਸਿਰਫ ਜਿਹੜੇ ਜੈਂਟਸ ਸੀ ਉਹਨਾਂ ਦੇ ਸਾਹਮਣੇ, ਉਹਨਾਂ ਦੇ ਬੱਚਿਆਂ ਦੇ ਸਾਹਮਣੇ ਉਹਨਾਂ ਨੂੰ ਜਿਹੜਾ ਕਤਲ ਕੀਤਾ ਗਿਆ ਹੈ। ਇਸ ਤੋਂ ਵੱਡੀ ਦੁਖਦਾਈ ਹੋਰ ਗੱਲ ਕੋਈ ਨਹੀਂ ਹੋ ਸਕਦੀ। ਸਾਡੇ ਗੁਰੂਆਂ ਨੇ ਸਾਨੂੰ ਇਹ ਸਿਖਾਇਆ ਹੈ ਕਿ ਹਰ ਧਰਮ ਦੀ ਰੱਖਿਆ ਕਰਨੀ ਹੈ, ਪਰ ਇੱਥੇ ਕੀ ਹੋਇਆ? ਇੱਥੇ ਧਰਮ ਭੁੱਲ ਗਏ ਲੋਕ, ਇਨਸਾਨੀਅਤ ਭੁੱਲ ਗਿਆ ਪਾਕਿਸਤਾਨ। ਪਾਕਿਸਤਾਨ ਦੀ ਇੱਕ ਬੜੀ ਵੱਡੀ ਸਾਜ਼ਿਸ਼ ਹੈ। ਇਹਨੂੰ ਸਾਨੂੰ ਇਹਦਾ ਇਹਦਾ ਜਵਾਬ ਦੇਣਾ ਪਏਗਾ। ਸਾਰਾ ਪੰਜਾਬ, ਸਾਰਾ ਹਿੰਦੁਸਤਾਨ ਉਹਨਾਂ ਪਰਿਵਾਰਾਂ ਦੇ ਨਾਲ ਹੈ ਜਿਨ੍ਹਾਂ ਦਾ ਨੁਕਸਾਨ ਹੋਇਆ ਹੈ। ਦੇਖੋ, ਇੱਕ ਲੈਫਟੀਨੈਂਟ ਕੰਮ ਕਰ ਉਹਦੇ ਵਿੱਚ ਨੇਵੀ ਵਿੱਚ ਹੈਗਾ ਹੈ। ਪੰਜ ਦਿਨ ਹੋਏ ਵਿਆਹ ਹੋਏ ਨੂੰ, ਹੱਥੀਂ ਚੂੜਾ ਪਾਇਆ ਹੋਇਆ ਹੈ, ਉਹਦੇ ਹਸਬੰਡ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਹੈ। ਇਹ ਘਰ ਵਿੱਚ ਖੁਸ਼ੀਆਂ ਨਹੀਂ ਹਾਲੇ ਖਤਮ ਹੋਈਆਂ, ਉੱਥੇ ਇੱਕ ਗਮ।
ਲੋਕਾਂ ਨੂੰ ਅਸੀਂ ਨਹੀਂ ਚਾਹੁੰਦੇ ਕਿ ਤੁਸੀਂ ਹਮਲਾ ਕਰਕੇ ਉਹਨਾਂ ਨੂੰ ਮਾਰੋ। ਅਸੀਂ ਚਾਹੁੰਦੇ ਕਿ ਜਿਨ੍ਹਾਂ ਨੇ ਕੀਤਾ ਹੈ, ਘਿਨੌਣੀ ਕੀਤੀ ਹੈ ਘਟਨਾ, ਉਹ ਅਪਰਾਧੀ ਫੜੇ ਜਾਣ, ਉਹਨਾਂ ਨੂੰ ਫੜ ਕੇ ਸਜ਼ਾ ਦਿੱਤੀ ਜਾਵੇ ਜਿਹੜੀ ਕਿ ਉਹ ਸਜ਼ਾ ਵਾਸਤੇ ਜਾਣ।
ਠੀਕ ਹੈ।
ਜੇ ਅਸੀਂ ਮਤਲਬ ਕਿ ਸਾਡੇ ਸਾਨੂੰ ਦੁੱਖ ਲੱਗਦਾ ਹੈ, ਅਸੀਂ ਉਹ ਤੇ ਅਟੈਕ ਕਰਕੇ ਉਹਨਾਂ ਨੂੰ ਮਾਰਾਂਗੇ, ਅਸੀਂ ਵੀ ਉੱਧਰ ਬੇਇਨਸਾਫ ਬੰਦੇ ਮਾਰਾਂਗੇ।
ਹਾਂਜੀ ਹਾਂਜੀ।
ਪਹਿਲਗਾਮ ਜੋ ਟੈਰਰ ਅਟੈਕ ਹੋਇਆ, ਜਿਹਦੇ ਤੇ ਸੈਲਾਨੀਆਂ ਨੂੰ ਨਿਸ਼ਾਨਾ ਬਣਾਇਆ ਗਿਆ, ਉਹਦੇ ਰੋਸ ਵਜੋਂ ਅੱਜ ਅਜਨਾਲੇ ਦੇ ਬਾਜ਼ਾਰ ਬੰਦ ਕਰਕੇ ਇੱਕ ਤਾਂ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ, ਦੂਸਰਾ ਰੋਸ ਪ੍ਰਗਟ ਕੀਤਾ ਗਿਆ। ਸਮੇਂ ਦੀਆਂ ਸਰਕਾਰਾਂ ਨੂੰ ਇਸ ਚੀਜ਼ ਵੱਲ ਧਿਆਨ ਰੱਖਣੀ ਚਾਹੀਦੀ ਹੈ ਔਰ ਸਾਡੇ ਮੁਲਕ ਦੇ ਵਿੱਚ ਜਿਹੜੀ ਸਾਂਝੀਵਾਲਤਾ ਦਾ ਸੰਦੇਸ਼ ਆ, ਉਹ ਹਮੇਸ਼ਾ ਜਾਣਾ ਚਾਹੀਦਾ। ਪਰ ਬੀਤੇ ਸਮੇਂ ਦੇ ਵਿੱਚ ਵੀ ਇਹੋ ਜਿਹੀਆਂ ਬਹੁਤ ਸਾਰੀਆਂ ਘਟਨਾਵਾਂ, ਵਾਰਦਾਤਾਂ ਹੋਈਆਂ ਨੇ, ਜਿਨ੍ਹਾਂ ਨੇ ਭਾਰਤ ਦੀ ਏਕਤਾ ਤੇ ਅਖੰਡਤਾ ਨੂੰ ਤਾਰ-ਤਾਰ ਕਰਨ ਦੀਆਂ ਭਰਪੂਰ ਕੋਸ਼ਿਸ਼ਾਂ ਕੀਤੀਆਂ, ਪਰ ਕਾਮਯਾਬ ਨਹੀਂ ਹੋ ਸਕੀਆਂ। ਇਸ ਸਮੇਂ ਵੀ ਇਹ ਜਿਹੜੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਇਹ ਵੀ ਕਦੇ ਕਾਮਯਾਬ ਨਹੀਂ ਹੋਣਗੀਆਂ।
ਕਦਮ ਚੁੱਕਿਆ ਕਿ ਸਹਿਮਤ ਹੋ ਜੀ ਉਹਦੇ ਨਾਲ?
ਦੇਖੋ, ਮਰਦਾ ਕੀ ਨਹੀਂ ਕਰਦਾ, ਹੁਣ ਤਾਂ ਫਿਰ ਸਰਕਾਰ ਕੋਲ ਹੋਰ ਰਹਿ ਕੀ ਗਿਆ? ਇਸ ਕਰਕੇ ਆਹ ਸਮਾਂ ਜਿਹੜਾ ਕੋਈ ਕਿੰਤੂ ਪਰੰਤੂ ਕਰਨ ਦਾ ਨਹੀਂਗਾ। ਜੋ ਕੁਝ ਵੀ ਸਰਕਾਰ ਨੇ ਕੀਤਾ, ਇਹਦੇ ਵਾਸਤੇ ਹਰ ਭਾਰਤ ਵਾਸੀ ਨੂੰ ਉਹਦਾ ਸਮਰਥਨ ਕਰਨਾ ਚਾਹੀਦਾ।